ਡੇਅਰੀ ਫਾਰਮਾਂ ਨੂੰ, ਕਿਸਾਨ ਭਰਾਵਾਂ ਨੂੰ Gurlabh Singh ਵੱਲੋਂ ਪਿਆਰ ਭਰੀ Sat Sri Akal. ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਗਰਮੀ ਦੇ ਮਹੀਨੇ ਵਿੱਚ ਜਿਹੜੇ ਵੀਰ ਭਾਈਆਂ ਕੋਲੇ ਗਾਈਆਂ ਰੱਖੀਆਂ ਹੋਈਆਂ, ਗਾਈਆਂ ਮੈਲਾ ਮੂਤ ਜਾਂਦੀਆਂ, ਉਹਦੇ ਉੱਤੇ ਘਰੇਲੂ ਨੁਕਤਾ ਆਪਾਂ ਦੱਸਾਂਗੇ ਜਿਹੜਾ ਘਰੇ ਹੀ ਤਿਆਰ ਹੋ ਸਕਦਾ ਹੈ। ਉਹ ਤੁਹਾਨੂੰ ਦਿਖਾਉਣ ਜਾ ਰਹੇ ਆ ਵੀ ਕਿਵੇਂ ਦੇਣਾ, ਕਿਵੇਂ ਵਿਧੀ ਆ, ਕੀ ਕੀ ਆਪਾਂ ਚੀਜ਼ਾਂ ਲੈਣੀਆਂ ਹੈਗੀਆਂ। ਸਾਰਿਆਂ ਨਾਲੋਂ ਪਹਿਲਾਂ ਆਪਾਂ ਮਲੇ ਦਾ ਸੱਕ ਲੈਣਾ ਜੀ। ਮਲੇ ਦਾ ਸੱਕ ਸੁੱਕਾ ਆਪਾਂ ਲਾਹ ਕੇ ਸੁੱਕਾ ਘਰੇ ਕਿਸਾਨ ਭਰਾ ਰੱਖ ਸਕਦੇ ਹੈਗੇ। ਫਿਰ ਉਹਨੂੰ ਆਪਾਂ ਕੀ ਕਰਨਾ ਹੈਗਾ, ਉਹਨੂੰ ਆਪਾਂ ਉਬਾਲ ਲੈਣਾ ਹੈਗਾ ਪਾਣੀ ਦੇ ਵਿੱਚ। ਇਸ ਤਰ੍ਹਾਂ ਦਾ ਰੰਗ ਹੋ ਜਾਂਦਾ ਉਹਦਾ ਉਬਾਲੇ ਤੋਂ। ਫਿਰ ਉਹਨੂੰ ਆਪਾਂ ਪਾ ਲੈਣਾ, ਇਸ ਤਰ੍ਹਾਂ ਦਾ ਰੰਗ ਇਹਦਾ ਹੋ ਜਾਂਦਾ ਹੈ। ਇਹਦੇ ਵਿੱਚ ਆਪਾਂ ਕੀ ਪਾਉਣਾ ਹੈਗਾ, ਆਪਾਂ ਇਹ ਮਾਤਰਾ ਥੋੜ੍ਹੀ ਰੱਖੀ ਵੀ ਆ, 250 ਗ੍ਰਾਮ 1 ਕਿਲੋ ਪਾਣੀ, 1 ਕਿਲੋ ਸੱਕ ਉਬਾਲ ਕੇ 2 ਕਿਲੋ ਪਾਣੀ ਦੇ ਵਿੱਚ ਆਪਾਂ ਇਹਦੇ ਵਿੱਚ 250 ਗ੍ਰਾਮ ਪਤਾਸੇ ਪਾ ਲੈਣੇ ਹੈਗੇ। ਫਿਰ ਆਪਾਂ ਉਹਦੇ ਵਿੱਚ 150 ਗ੍ਰਾਮ ਹਲਦੀ ਪਾ ਦੇਣੀ ਹੈਗੀ। ਡਬਲ ਮਾਤਰਾ ਦੇ ਵਿੱਚ ਆਪਾਂ ਪਾਈਆ ਉਹਦੇ ਵਿੱਚ ਦਹੀਂ ਪਾ ਦੇਣੀ ਹੈਗੀ। ਇਹ ਆਪਣਾ ਇਹ ਘੋਲ ਤਿਆਰ ਹੋ ਗਿਆ। ਇਹ ਘੋਲ ਨੂੰ ਆਪਾਂ ਕੀ ਕਰਨਾ ਹੈਗਾ, ਚੰਗੀ ਤਰ੍ਹਾਂ ਇਹਨੂੰ ਆਪਾਂ ਹਿਲਾਉਣਾ ਹੈਗਾ। ਇਹ ਜਦੋਂ ਬਣ ਕੇ ਘੋਲ ਤਿਆਰ ਹੋ ਗਿਆ, ਫਿਰ ਇਹਨੂੰ ਕੁਛ ਦੇਰ ਆਪਾਂ ਠੰਡੇ ਵਾਸਤੇ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ, ਜਾਂ ਤੁਸੀਂ ਠੰਡਾ ਪਾਣੀ ਵੀ ਇਸਤੇਮਾਲ ਕਰ ਸਕਦੇ ਹੋ। ਠੰਡਾ ਕਰਕੇ ਉਦੋਂ ਬਾਅਦ ਕੀ ਕਰਨਾ ਹੈਗਾ, ਜਿਹੜੀ ਆਪਣੀ ਗਾਂ ਨੇ ਮੈਲਾ ਮੂਤਿਆ ਹੁੰਦਾ ਉਹਨੂੰ ਤੁਸੀਂ ਇਹ ਦੇ ਸਕਦੇ ਹੋਗੇ। ਜਿਵੇਂ ਅੱਜ ਸੁਬਾਹ ਇੱਕ ਖੁਰਾਕ ਦੇਤੀ, ਸ਼ਾਮ ਨੂੰ ਫੇਰ ਇੱਕ ਖੁਰਾਕ ਦੇਤੀ, ਤੀਜੀ ਖੁਰਾਕ ਦੇ ਉੱਤੇ ਬਿਲਕੁਲ ਗਾਂ ਓਕੇ ਹੋ ਜੂਗੀ, ਕੋਈ ਐਂਟੀਬਾਇਓਟਿਕ ਟੀਕੇ ਲਵਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਇਹ ਜਿਹੜੀ ਹੈਗੀ ਗਰਮੀ ਦੇ ਵਜ੍ਹਾ ਦੇ ਵਿੱਚ ਇਹ ਗਾਈਆਂ ਨੂੰ ਕਿਉਂ ਹੁੰਦੀ ਹੈ, ਕਿਉਂ ਪਿਸ਼ਾਬ ਰਾਹੀਂ ਹੁੰਦਾ ਹੈਗਾ? ਜਦੋਂ ਗਰਮੀ ਦੀ ਵਜ੍ਹਾ ਦੇ ਨਾਲ ਇਹ ਹੁੰਦੀ ਆ, ਇਹਦੇ ਅੰਦਰ ਜ਼ਖਮ ਹੋ ਜਾਂਦੇ ਆ, ਜਿਹੜੇ ਜ਼ਖਮਾਂ ਦੇ ਉੱਤੇ ਆਹ ਹਲਦੀ ਐਂਟੀਬਾਇਓਟਿਕ ਆ, ਇਹ ਕੰਮ ਕਰਦੀ ਹੈਗੀ। ਜਿਹੜੀ ਆਹ ਦਹੀਂ ਆ, ਇਹ ਠੰਡਾ ਕੰਮ ਕਰਦੀ ਆ। ਜਿਹੜਾ ਇਹ ਮਲੇ ਦਾ ਸੱਕ ਆਪਾਂ ਆਹ ਤਿਆਰ ਕੀਤਾ ਸੀਗਾ ਪਾਣੀ ਦੇ ਰੂਪ ਦੇ ਵਿੱਚ, ਇਹ ਵਿਆਈਆਂ ਦੇ ਵਿੱਚ ਪੈ ਜਾਂਦਾ ਜਾ ਕੇ, ਗਾਂ ਤੰਦਰੁਸਤ ਹੋ ਜਾਂਦੀ ਹੈ, ਵਧੀਆ ਦੁੱਧ ਭਰਪੂਰ ਦਿੰਦੀ ਹੈਗੀ। ਇਹ ਇਸ ਤਰ੍ਹਾਂ ਦੇ ਇਸਤੇਮਾਲ ਕਰਨਾ ਕੋਈ ਕੁਛ ਨਹੀਂ ਲੱਗਦਾ ਗਾ ਕਿਸਾਨ ਭਰਾਵਾਂ ਨੂੰ, ਘਰੋਂ ਹੀ ਚੀਜ਼ ਤੇ ਸਸਤੇ ਦੇ ਨਾਲ ਹੀ ਬਣ ਸਕਦਾ ਹੈਗਾ। ਜ਼ਰੂਰ ਮੇਰੇ ਵੀਰ ਭਾਈ ਇਸ ਤਰ੍ਹਾਂ ਫੋਲੋ ਕਰੋ ਤੁਸੀਂ, ਜਿਸ ਵੀਰ ਭਾਈਆਂ ਦੇ ਗਾਈਆਂ ਰੱਖੀਆਂ, ਔਰ ਇਸ 2 ਮਹੀਨਿਆਂ ਵਾਸਤੇ ਇਹ ਤੁਸੀਂ ਭਾਵੇਂ ਇੱਕ ਤੰਦਰੁਸਤ ਪਸ਼ੂ ਨੂੰ ਵੀ ਬਣਾ ਕੇ ਤੁਸੀਂ ਮਹੀਨੇ ਦੇ ਵਿੱਚ 2 ਵਾਰੀ ਤਿੰਨ ਤਿੰਨ ਕਾੜ੍ਹੇ ਜ਼ਰੂਰ ਦੇ ਦਿਓ।
ਮੇਰਾ ਨਾਮ Gurlabh Singh ਆ, ਆਦਰਸ਼ ਨਗਰ ਬਠਿੰਡਾ। ਮੇਰਾ ਨੰਬਰ ਸਕਰੀਨ ਤੇ ਆ ਜਾਊਗਾ, ਤੁਸੀਂ ਉਹ ਵੇਖ ਕੇ ਕੋਈ ਵੀ ਜਾਣਕਾਰੀ ਪਸ਼ੂਆਂ ਪ੍ਰਤੀ ਮੈਥੋਂ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ।